ਮੈਂ 30 ਨਵੰਬਰ ਨੂੰ ਕੋਲੀ ਟਾਪਾ ਸ਼ਾਈ ਮਾਰਕੀਟ ਚ ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ 6 ਜਣੇ ਇਹਨਾਂ ਕਿਸੇ ਬਰਥਡੇ ਪਾਰਟੀ ਬਰਥਡੇ ਪਾਰਟੀ ਮਨਾਉਣ ਆਏ ਸੀ ਜਸ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ 1250 ਦਾ ਕਰੀਬ ਬਿੱਲ ਬਣਿਆ ਸੀ 1270 ਰੁਪਏ ਦਾ ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਲੀ ਟਾਪੇ ਦੇ ਕੈਸ਼ੀਅਰ ਬੈਠਾ ਸੀ ਉਹਦੇ ਨਾਲ ਬਹਿਸ ਹੋ ਗਈ ਸੀ ਇੱਕ ਰਾਹੁਲ ਨਾਮ ਦਾ ਵਿਅਕਤੀ ਸੀ ਜਿਹੜਾ ਇਹਨਾਂ 6 ਜਾਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ ਤਾਂ ਜਿਹੜਾ ਟਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਕਿ ਭੱਜ ਲਿਆ ਤਾਂ ਟਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਏ ਸੰਤੋਸ਼ যাদਬ ਇਹ ਇਹਨੇ ਉਹਦੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਤਾਂ ਇਮੀਡੀਏਟਲੀ ਉਹਨੇ ਆਪਣਾ ਗੱਬ ਚੋਂ ਤੇ ਕੋਲੇ ਚਾਕੂ ਸੀਗਾ ਇਹਨੇ ਰਾਹੁਲ ਸਿੰਘ ਰੋਸ਼ੀ ਜਿਹੜਾ ਉਨੇ ਚਾਕੂ ਦੇ ਸਟੈਬ ਇੰਜਰੀ ਇਹਦੇ ਅਕਰ ਕੀਤੀ ਹੈ ਇਹਦੇ ਚਾਕੂ ਮਾਰਿਆ ਇਹ ਉਥੋਂ ਚਾਕੂ ਮਾਰ ਕੇ ਉਹ ਭੱਜ ਗਿਆ ਬਾਕੀ ਬੰਦਿਆਂ ਦਾ ਹੁਣ ਇਸ ਇਸ ਅਕਰੈਂਸ ਦੇ ਸਬੰਧ ਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅੱਗੇ ਕੰਮ ਕਰਦਿਆਂ ਹੋਇਆਂ ਐਸਐਚਓ ਕਤਵਾਲੀ ਤੇ ਐਸਐਚਓ ਸਬਜੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟ੍ਰੇਸ ਕਰ ਲਿਆ ਸੀ ਜਿਸ ਸਬੰਧ ਚ ਮੁਕਦਮਾ ਦਰਜ ਕੀਤਾ ਗਿਆ ਮਕਦਮਾ ਦਰਜ ਕਰਕੇ ਮਹਤਮ ਮਕਦਮਾ 2 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ ਜਿਸ ਬੰਦੀ ਜਿਹੜਾ ਮੇਨ ਦੋਸ਼ੀ ਆ ਰਾਹੁਲ ਉਹਨੂੰ ਅੱਜ ਗ੍ਰਫਤਾਰ ਕਰ ਲਿਆ ਗਿਆ ਹੈ ਜਿਸ ਪਾਸੋਂ ਜਿਹੜਾ ਜਿਹੜਾ ਇਹ ਛੋਰਾ ਹੈ ਚਾਕੂ ਹੈ ਇਹ ਰਿਕਵਰ ਵੀ ਕੀਤਾ ਗਿਆ 23 ਪੀਐਸਾ ਤਹਿਤ ਤੇ ਉਹਨੂੰ ਕੱਲ ਮਨਜੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉੱਤੋਂ ਕਲੀਅਰ ਹੋ ਗਈ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨੌਜਵਾਨ ਦਾ ਨਹੀਂ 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 ਇਹ ਤਾਂ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਹੋਈ ਸਰ ਜੀ ਨੌਜਵਾਨ ਹੈ ਜੀ ਉਮਰ ਕਿੰਨੀ ਸੀ ਜਿਸ ਦੀ ਡੈਥ ਹੋਈ ਲਗਭਗ 23 24 ਸਾਲ ਲਗਭਗ ਦੀ ਉਮਰ ਇਹਨੂੰ ਕੋਲੋਰੀਗੇਟ ਕੋਲ ਮੜੀਆਂ ਕੋਲ ਗ੍ਰਫਤਾਰ ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ ਨਸ਼ੇ ਦੀ ਹਾਲਤ ਚ ਇਹ ਦੀ ਵਾਰਦਾਤ ਹੋ ਜਾਂਦੀ ਨਹੀਂ ਨਹੀਂ ਇਹ ਤਾਂ ਇੱਕ ਬਰਥਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵੀਕਲਾਂ ਤੇ ਉੱਥੇ 6 ਜਣੇ ਆਏ ਸੀ ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ ਜਿਹੜਾ ਕਾਊਂਟਰ ਤੇ ਕੋਲੀ ਟਾਪੇ ਤੇ ਲੜਕਾ ਬੈਠਾ ਸੀ ਉਹ ਤੇ ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ ਇਸ ਗੱਲ ਕਰਕੇ ਉਹਨਾਂ ਦਾ ਆਪਸ ਵਿੱਚ ਬਹਿਸ ਹੋ ਗਈ ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ ਉਹ ਪਿੱਛੇ ਬਾਹਰ ਭੱਜੇ ਬਾਹਰ ਭੱਜਣ ਦੇ ਦੌਰਾਨ ਜਿਹੜਾ ਜਿਸ ਦੀ ਡੈਥ ਹੋਈ ਹੈ ਇਹਨੇ ਇਹਨੇ ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ ਉਹਨੇ ਇੱਕਦਮ ਇਹਦੇ ਰੈਸੀਪਰੋਕਲ ਐਕਟ ਚ ਇਹਦੇ ਚਾਕੂ ਮਾਰਿਆ ਸਰ ਜਿਹੜਾ ਜਿਹੜਾ ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ ਉਹ ਮੁੰਡੇ ਦੇ ਕੋਲੇ ਸੀ ਜਾਂ ਉਹ ਉਹ ਛੁਰਾ ਸੀਸੀਟੀਵੀ ਫੁਟੇਜ ਚ ਦਿਖਦਾ ਹੈ ਉਹ ਛੁਰਾ ਉਨੇ ਆਪਣੇ ਪਿੱਛੋਂ ਡੱਬ ਚੋਂ ਕੱਢਿਆ ਸੀ ਸਰ ਜਿਸ ਤੋਂ ਉਹਨੇ 1000 ਰੁਪਏ ਚੁਰਾ ਕੋਈ ਫੈਗ੍ਰੇਨ ਨਾ ਹੋ ਗਈ ਆ ਉਹ ਸਾਰੀ ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ ਹੁਣ ਉਹ ਦਰਾਨੇ ਪੁਲ ਸਰਮਾਂਡ ਇਥੋਂ ਰੋ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਇਹ ਮੈਂ ਮੰਨਦਾ ਹਾਂ ਠੀਕ ਹੈ ਜੀ ਇੱਕੇ ਕਾਨ ਆਸਪਾਸ ਦੇ ਰੇੜੀਆਂ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ ਉੜ ਦੁੰਗ ਵੀ ਮਚੌਣ ਜਿਵੇਂ ਉਹਨੇ ਪੋਲੀ ਢਾਬਾ ਇਹਨਾਂ ਕੋਲ ਆਤਾਂ ਨਹੀਂ ਆ ਪਰ ਉਹ ਫਿਰ ਵੀ ਸ਼ਰਾਬ ਪੀਉਂਦੇ ਸਨ ਇਸ ਤਰ੍ਹਾਂ ਬਾਹਰ ਰੇੜੀਆਂ ਬਹੁਤ ਲੱਗੀਆਂ ਹੋਈਆਂ ਨੇ ਉਹਨਾਂ ਦੇ ਕਦੋਂ ਨੱਪ ਹੋਈ ਮੈਂ ਮੈਂਸ਼ਨ ਕਰਦਾ ਸਰ ਜਿਹੜੀ ਫੋਲੋ ਗਰਾਉਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ ਫੜੇ ਸੀ ਬੰਦੇ ਪਰ ਹੁਣ ਤੁਸੀਂ ਦੇਖੋ 8 ਵਜੇ ਤੋਂ ਬਾਅਦ ਗੱਡੀਆਂ ਦੇ ਬੋਨਰ ਦੇ ਉੱਪਰ ਸ਼ਰਾਬ ਵਾਲੀ ਤੋਂ ਬਾਅਦ ਨੀਂਹ ਕਾਰਵਾਈ ਹੋਏਗੀ ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਲੀ ਸੀ ਉਹ ਦੁਬਾਰਾ ਫੇਰ ਮੂਵਮੈਂਟ ਉਹ ਦੁਬਾਰਾ ਚਲਾਈ ਜਾਵੇਗੀ ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਰ ਸ਼ਰਾਬ ਓਪਨ ਚ ਪਿੰਡ ਦੀ ਜਾਸ਼ਤ ਇਹਨਾਂ ਕੋਲ ਲਾਇਸੈਂਸ ਹੈਗਾ ਵੀ ਵੈਰੀਫਾਈ ਕੀਤਾ ਤੁਸੀਂ ਲਾਇਸੈਂਸ ਹੈਗਾ ਕੋਈ ਕੱਪ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਹਿਲਾ ਜਿਹੜਾ ਕਤਲ ਦੇ ਦੋਸ਼ੀ ਨੂੰ ਟ੍ਰੇਸ ਕਰਨ ਦਾ ਮਸਲਾ ਸੀ ਇਹ ਸਾਰਾ ਕੁਝ ਅੱਗੇ ਵੈਰੀਫਾਈ ਕੀਤਾ ਪਹਿਲਾਂ ਵੀ ਥਾਬੇ ਤੇ ਗੋਲੀਆਂ ਚੱਲ ਚੁੱਕੀਆਂ ਨੇ ਜਿਹੜਾ ਜਦੋਂ ਇਹ ਥਾਬੇ ਤੇ ਪਿਛਲੀ ਵਾਰ ਗੋਲੀ ਚੱਲੀ ਸੀ ਉਹ 336 ਦਾ ਮੁਕੱਦਮਾ ਦਰਜ ਹੈ ਉਸ ਚ ਜਿਹੜੇ ਦੋਸ਼ੀ ਸੀ ਉਹ ਵੀ ਅਰੈਸਟਡ ਅਦਰ ਕਿੰਨੇ ਆ ਤੇ ਮੁਕੱਦਮਾ ਐਡ ਦਾ ਟਾਈਮ ਦਰਜ ਆ ਗਿਆ ਇਹ ਇਸ ਕੇਸ ਚ 6 ਜਣੇ ਤੇ ਮੁਕੱਦਮਾ ਦਰਜ ਹੈ ਜਿੱਚ ਇਹ ਬੰਦੇ ਤੋਂ ਹੀ ਚਾਕੂ ਵੱਜਿਆ ਤੋ ਜੋ ਚੋਰੀ ਦੇ ਗ੍ਰਫਤਾਰ ਕਰ ਦਿੱਤਾ ਜਾ ਚੁਕਾ। ਬਾਕੀ ਇਹਨਾਂ ਜਿਹੜੇ ਬਾਕੀ ਬੰਜਿਆਂ ਦਾ ਰੋਲ ਹੈ ਉਹ ਵੈਰੀਫਾਈ ਕੀਤਾ ਜਾ ਰਿਹਾ। ਇਹ ਇੱਥੇ ਡਰਿੰਕ ਕਰ ਰਹੇ ਸੀ ਬੈਠੇ ਸੀ ਇਹ ਚਾਰੋਂ ਮੁੰਡੇ ਕੀ ਕਰ ਰਹੇ ਸੀ? ਇਹ ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅੱਗੇ ਪੂਰੀ ਬੈਕ ਤੋਂ ਦੇਖਾਂਗੇ। ਇਹ ਉੱਥੇ ਆਏ ਸੀ ਖਾਣ ਪੀਣ ਤੋਂ ਬਾਅਦ ਬਿੱਲ ਬਣਾਇਆ ਸੀ ਬਰਥਡੇ ਪਾਰਟੀ ਤੇ ਆਏ ਸੀ। ਇਹ ਵੀ ਫੁਟੇ ਜਿਹੜੀ ਇਹ ਮੀਡੀਆ ਨੂੰ ਪ੍ਰੋਵਾਈਡ ਕਰਾਈਏ। ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਂਪਰ ਹੁੰਦੀ ਆ ਉਹ ਵਾਲੀ ਉਸ ਨੂੰ ਛੱਡ ਕੇ ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਪ੍ਰੋਵਾਈਡ ਕਰਾਂਗੇ।